ਭੁਪਿੰਦਰ ਸਿੰਘ ਰਾਜੂ ਜੀ, ਕੀ ਕਹਿਣਾ ਚਾਹੋਗੇ? ਪੱਛਮੀ ਬੰਗਾਲ ਦੇ ਵਿੱਚ ਇੱਕ ਅਧਿਕਾਰੀ ਨੂੰ ਬੀਜੇਪੀ ਨੇ ਖ਼ਾਲਿਸਤਾਨੀ ਕਿਹਾ ਹੈ। ਕੀ ਕਹਿਣਾ ਚਾਹੁੰਦੇ ਇਸ ਮੁੱਦੇ ਤੇ?
ਦੇਖੋ ਜੀ, ਜਿਹੜੀ ਇੱਕ ਆਈਪੀਐਸ ਅਧਿਕਾਰੀ ਨੂੰ, ਆਈਪੀਐਸ ਅਧਿਕਾਰੀ ਸਰਦਾਰ ਜਸਬੀਰ ਸਿੰਘ ਜੀ, ਉਹਨਾਂ ਦੀ ਪਗੜੀ ਵੱਲ ਵੇਖ ਕੇ ਤੇ ਉਹਨਾਂ ਨੂੰ ਇੱਕ ਇਹਨਾਂ ਦੇ ਬੀਜੇਪੀ ਦੇ ਜਿਹੜੇ ਸੀਨੀਅਰ ਆਗੂ ਨੇ, ਸੀਨੀਅਰ ਬੰਦੇ ਨੇ, ਉਹ ਸ਼ੁਭੇਂਦੂ ਅਧਿਕਾਰੀ, ਇਹ ਸ਼ੁਭੇਂਦੂ ਬਹੁਤ ਸੀਨੀਅਰ ਅਧਿਕਾਰੀ ਹੋ ਕੇ ਵੀ ਇਹਦੀ ਜਿਹੜੀ ਸੋਚ ਹੈ ਜਾਂ ਇਹ ਬੀਜੇਪੀ ਦੀ ਸਾਰੀ ਸੋਚ ਹੈ, ਇਹਨੂੰ ਹਰ ਇੱਕ ਪਗੜੀਧਾਰੀ ਦੇ ਵਿੱਚ ਇੱਕ ਖ਼ਾਲਿਸਤਾਨੀ ਦਿਖਾਈ ਦਿੰਦਾ ਵਾ। ਤੁਸੀਂ ਇਹ ਅੰਦਾਜ਼ਾ ਲਾਓ ਵੀ ਇਹਨਾਂ ਨੇ ਜੋ ਇਸ ਵੇਲੇ ਕਿਸਾਨਾਂ ਦੇ ਨਾਲ ਵੀ ਇਹ ਸਿਸਟਮ ਬਣਾ ਰਹੇ ਨੇ, ਜੋ ਕਿਸਾਨਾਂ ਦੇ ਨਾਲ ਚੱਲ ਰਿਹਾ ਵਾ, ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ, ਇੰਡੀਆ ਦੀ ਰਾਜਧਾਨੀ ਹੈ ਇਹ, ਕੋਈ ਇਕੱਲੇ ਇਹਨਾਂ ਦੇ ਘਰ ਦਾ ਸਿਸਟਮ ਨਹੀਂ ਗਾ। ਰਾਜਧਾਨੀ ਦਿੱਲੀ ਜਿਹੜੀ ਆ, ਇਹਦੇ ਵਿੱਚ ਸਾਰੇ ਹੀ ਕਿਸਾਨ ਜਿਹੜੇ ਵੀ ਉਹ ਜਾਣਾ ਚਾਹੁੰਦੇ ਸੀ। ਇਹਨਾਂ ਹੁਣ ਹਰਿਆਣੇ ਦੇ ਵਿੱਚ ਜਿਹੜੀ ਸਰਕਾਰ ਆ, ਉਹ ਵੀ ਬੀਜੇਪੀ ਦੀ ਹੈ। ਇਹਨਾਂ ਨੇ ਇੰਨੇ ਇੰਨੇ ਵੱਡੇ ਪੱਥਰ ਲਾ ਕੇ, ਕਿੱਲ ਲਾ ਕੇ, ਸਾਰਾ ਉੱਥੇ ਜਿਹੜੀਆਂ ਤਾਰਾਂ ਲਾ ਦਿੱਤੀਆਂ, ਬਕਾਇਦਾ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਜਿਹੜੇ ਆ ਸੁੱਟ ਰਹੇ ਨੇ। ਹੋਰ ਬਹੁਤ ਉਹਨਾਂ ਤੋਂ ਵੱਧ ਘੱਟ ਕੋਈ, ਤੁਸੀਂ ਇਹ ਦੇਖੋ ਵੀ ਪਲਾਸਟਿਕ ਦੀਆਂ ਗੋਲੀਆਂ, ਇੱਥੋਂ ਤੱਕ ਕਿ ਪੱਕੀਆਂ ਗੋਲੀਆਂ ਵੀ ਜਿਹੜੀਆਂ ਇਹ ਨਾਲ ਚਲਾ ਰਹੇ ਨੇ। ਇਹਨਾਂ ਨੇ ਇੱਕ ਇਸ ਪੰਜਾਬ ਨੂੰ ਜਾਂ ਇਸ ਪੰਜਾਬ ਦੇ ਜਿਹੜੇ ਵੀ ਕੋਈ ਪਗੜੀਧਾਰੀ ਨੇ, ਬਾਹਰ ਵੀ ਨੇ, ਹੁਣ ਇਹ ਆਈਪੀਐਸ ਆਫੀਸਰ ਜਿਹੜਾ ਜਸਬੀਰ ਸਿੰਘ ਆ, ਇਹ ਤੇ ਹੁਣ ਪੱਛਮੀ ਬੰਗਾਲ ਦੀ ਗੱਲ ਹੈ ਨਾ, ਇਹ ਪੰਜਾਬ ਦੀ ਗੱਲ ਨਹੀਂ, ਪਰ ਉਹਦੇ ਸਿਰ ਤੇ ਇੱਕ ਪਗੜੀ ਵੇਖ ਕੇ ਸ਼ੁਭੇਂਦੂ ਅਧਿਕਾਰੀ ਜੋ ਨੇ, ਉਹਨਾਂ ਨੇ ਇਸ ਵੇਲੇ ਜੋ ਉਹਨਾਂ ਨੂੰ ਖ਼ਾਲਿਸਤਾਨੀ ਕਿਹਾ, ਇਹ ਬੜੀ ਹੀ ਨਿੰਦਣਯੋਗ ਗੱਲ ਹੈ। ਇਹਨਾਂ ਦੀ ਜਿਹੜੀ ਬੀਜੇਪੀ ਦੀ ਸੋਚ ਹੈ, ਬੀਜੇਪੀ ਦੀ ਸੋਚ ਜੋ ਹੈ, ਇਹਨਾਂ ਦੀ ਤਾਂ ਸੋਚ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਿਵੇਂ ਪੀਐਮ ਸਾਹਿਬ ਜੋ ਉੱਤੇ ਬੈਠੇ ਨੇ, ਇਹਨਾਂ ਨੂੰ ਪੀਐਮ ਦੇ ਵੱਲ ਵੇਖ ਕੇ, ਉਹ ਇਸ ਪਾਰਟੀ ਵੱਲ ਵੇਖ ਕੇ ਆਪਣੇ ਬਿਆਨ ਦੇਣੇ ਚਾਹੀਦੇ ਨੇ, ਕਿਉਂਕਿ ਇਹਨਾਂ ਲਈ ਪੀਐਮ ਵਾਸਤੇ ਤੇ ਸਾਰੇ ਜਾਤੀ, ਧਰਮ, ਜਾਤਾਂ ਪਾਤਾਂ ਸਭ ਇੱਕ ਨੇ। ਪੀਐਮ ਲਈ ਤੇ ਸਾਰਾ ਇੰਡੀਆ ਜਿਹੜਾ ਵਾ ਉਹ ਉਹਨਾਂ ਦੇ ਅੰਡਰ ਆਉਂਦਾ, ਤੇ ਉਹਨਾਂ ਲਈ ਜਿਹੜੇ ਵੀ ਸਾਰੇ ਜਿੰਨੇ ਵੀ ਧਰਮ ਨੇ ਇਸ ਵੇਲੇ, ਸਾਰੇ ਧਰਮਾਂ ਲਈ ਉਹਨਾਂ ਦੇ ਦਿਲ ਦੇ ਵਿੱਚ ਇੱਕ ਪਿਆਰ ਹੋਣਾ ਚਾਹੀਦਾ ਮੋਦੀ ਸਾਹਿਬ ਦੇ। ਇਸ ਦੇ ਨਾਲ ਮੈਂ ਮੋਦੀ ਸਰਕਾਰ ਨੂੰ, ਬੀਜੇਪੀ ਨੂੰ, ਸਾਰਿਆਂ ਨੂੰ ਇਹ ਪੁੱਛਣਾ ਚਾਹੁੰਦਾ, ਜਿੰਨੇ ਵੀ ਇਹਨਾਂ ਦੇ ਮੈਂਬਰ ਨੇ, ਇੱਕ ਸਿੱਖ ਧਰਮ ਦੇ ਨਾਲ ਜਾਂ ਪੰਜਾਬ ਦੇ ਨਾਲ ਹੀ ਏਡਾ ਐਡਾ ਵੱਡਾ ਵਿਤਕਰਾ ਕਿਉਂ? ਜਿਹੜੀਆਂ ਤੁਸੀਂ ਮੰਗਾਂ ਮੰਨੀਆਂ ਸੀਗੀਆਂ ਪਿੱਛੇ ਜਿਹੇ ਕਿਸਾਨਾਂ ਦੀਆਂ, ਉਹੀ ਤਾਂ ਉਹ ਤੁਹਾਨੂੰ ਕਹਿਣ ਆਏ ਆ ਰਹੇ ਨੇ। ਦੋ ਸਾਲ ਹੋ ਗਏ ਆ ਉਹਨਾਂ ਨੂੰ ਵਾਪਸ ਆਇਆਂ ਨੂੰ, ਉਦੋਂ ਤੁਸੀਂ ਸਾਰੀਆਂ ਮੰਗਾਂ ਮੰਨੀਆਂ ਸੀਗੀਆਂ। ਅੱਜ ਤੁਸੀਂ ਆਪਣੀਆਂ ਹੀ ਗੱਲਾਂ ਤੋਂ ਮੁੱਕਰ ਰਹੇ ਹੋ। ਅੱਜ ਆਪਣੀਆਂ ਗੱਲਾਂ ਤੋਂ ਮੁੱਕਰਦੇ ਹੋਏ ਅੱਜ ਉਹ ਫੇਰ ਤੁਹਾਡੇ ਕੋਲ ਉਹੀ ਤੁਹਾਡੀਆਂ ਜਿਹੜੀਆਂ ਮੰਨੀਆਂ ਮੰਗਾਂ ਨੇ, ਉਹਨਾਂ ਨੂੰ ਹੀ ਲਾਗੂ ਕਰਵਾਉਣ ਲਈ ਤੁਹਾਡੇ ਕੋਲ ਪਹੁੰਚ ਰਹੇ ਨੇ। ਤੁਸੀਂ ਇਹ ਅੰਦਾਜ਼ਾ ਜਿਹਾ ਲਾ ਕੇ ਚੱਲੋ ਆਪਣੇ ਦਿਮਾਗ ਦੇ ਵਿੱਚ, ਇਹ ਸਾਰਾ ਹੀ ਬੀਜੇਪੀ ਦੀ ਇੱਕ ਸੋਚ ਜੋ ਹੈ, ਇੱਕ ਪਗੜੀ ਵਾਲੇ ਨੂੰ ਵੇਖ ਕੇ, ਇੱਕ ਕਿਸਾਨਾਂ ਨੂੰ ਵੇਖ ਕੇ, ਕਿਸਾਨਾਂ ਦੇ ਵੀ ਸਿਰਾਂ ਤੇ ਪਗੜੀਆਂ ਬੱਝੀਆਂ ਨੇ।
ਜਿਹੜਾ ਆਈਪੀਐਸ ਜਸਬੀਰ ਸਿੰਘ ਵੀ ਸੀਗਾ, ਉਹਦੇ ਵੀ ਸਿਰ ਤੇ ਪਗੜੀ ਬੱਝੀ ਸੀ। ਇਸ ਕਰਕੇ ਕੋਈ ਵੀ ਪਗੜੀਧਾਰੀ ਜਾਂ ਪੰਜਾਬ ਦਾ ਕੋਈ ਵੀ ਰਹਿਣ ਵਾਲਾ ਵਾ, ਉਹ ਇਹਨਾਂ ਨੂੰ ਹਰ ਇੱਕ ਪਗੜੀਧਾਰੀ ਖਾਲਿਸਤਾਨੀ ਨਜ਼ਰ ਆਉਂਦਾ ਹੈ। ਮੈਂ ਪੀਐਮ ਸਾਹਿਬ ਨੂੰ ਇਹੋ ਬੇਨਤੀ ਕਰਨੀ ਚਾਹੁੰਦਾ, ਪੀਐਮ ਸਾਹਿਬ ਆਪ ਵੀ ਤੇ ਜਿੰਨਾ ਵੀ ਤੁਹਾਡਾ ਸਟਾਫ ਹੈ, ਜਿੰਨੇ ਵੀ ਤੁਹਾਡੇ ਬੀਜੇਪੀ ਦੇ ਕੋਈ ਆਗੂ ਨੇ, ਉਹਨਾਂ ਨੂੰ ਮੀਟਿੰਗ ਕਰਕੇ ਬਿਠਾ ਕੇ ਉਹਨਾਂ ਨੂੰ ਇਹ ਚੀਜ਼ ਦੱਸੋ ਵੀ ਇਹ ਪੰਜਾਬ ਕੋਈ ਦੇਸ਼ ਦਾ ਵੱਖਰਾ ਹਿੱਸਾ ਨਹੀਂਗਾ, ਇਹ ਤੁਹਾਡੇ ਹੀ ਇੱਕ ਇੰਡੀਆ ਦਾ ਇੱਕ ਅੰਗ ਹੈ। ਜਿਹਦੇ ਵਿੱਚ ਮੈਂ ਪਿੱਛੇ ਜੇ ਵੀ ਮੇਰੇ ਕੋਲ ਉੱਦਣ ਆਏ ਸੀਗੇ ਪ੍ਰੈਸ ਵਾਲੇ, ਮੈਂ ਉਦੋਂ ਵੀ ਦੱਸਿਆ ਸੀ ਕਿ ਜਿਹੜੇ ਛੱਬੀ ਸੌ ਛੱਬੀ ਜੇਲ੍ਹਾਂ ਦੇ ਵਿੱਚ ਡੱਕੇ ਸੀਗੇ, ਉਹਦੇ ਵਿੱਚੋਂ ਇੱਕੀ ਸੌ ਤੇ ਸੱਤਰ ਬੰਦੇ ਜਿਹੜੇ ਸੀ ਉਹ ਪਗੜੀਧਾਰੀ ਸੀਗੇ। ਜੇ ਇੱਕ ਸੌ ਤੇ ਇੱਕੀ ਬੰਦਿਆਂ ਨੂੰ ਜਦੋਂ ਦੇਸ਼ ਆਜ਼ਾਦ ਹੋਇਆ ਵਾ, ਉਦੋਂ ਵੀ ਜਦੋਂ ਫਾਂਸੀ ਹੋਈ ਆ ਤਾਂ ਉਹਦੇ ਵਿੱਚ ਤਰਿਆਨਵੇਂ ਬੰਦੇ ਜਿਹੜੇ ਸੀਗੇ ਉਹ ਪਗੜੀਧਾਰੀ ਸੀਗੇ। ਇੱਕੋ ਹੀ ਬੰਦੇ ਨੂੰ ਇੱਕ ਸ਼ਹੀਦੇ ਆਜ਼ਮ ਜੋ ਹੈ ਪੂਰੇ ਜਦੋਂ ਵੀ ਇਹ ਆਜ਼ਾਦੀ ਮਿਲੀ ਆ, ਸ਼ਹੀਦੇ ਆਜ਼ਮ ਇੱਕ ਭਗਤ ਸਿੰਘ ਨੂੰ ਕਿਹਾ ਗਿਆ ਤੇ ਭਗਤ ਸਿੰਘ ਵੀ ਜਿਹੜਾ ਸੀਗਾ ਉਹ ਵੀ ਇੱਕ ਪਗੜੀਧਾਰੀ ਸੀਗਾ। ਜੇ ਜਲਿਆਂ ਵਾਲੇ ਬਾਗ ਕੋਈ ਵੀ ਜਦੋਂ ਜਨਰਲ ਡਾਇਰ ਨੇ ਗੋਲੀ ਚਲਾਈ ਹੈ, ਜਦੋਂ ਇਹ ਸਾਰਾ ਹੋਇਆ, ਉਦੋਂ ਵੀ ਜਦੋਂ ਕਿਸੇ ਦੇ ਮਨ ਦੇ ਵਿੱਚ ਕੋਈ ਉਹ ਵਲਵਲਾ ਉੱਠਿਆ ਤੇ ਉਹ ਵੀ ਜਿਹੜਾ ਸ਼ਹੀਦ ਊਧਮ ਸਿੰਘ ਸੀਗਾ ਉਹ ਵੀ ਪਗੜੀਧਾਰੀ ਸੀਗਾ। ਮੈਂ ਤੁਹਾਨੂੰ ਇਹੋ ਬੇਨਤੀ ਕਰਨੀ ਚਾਹੁੰਦਾ ਪੀਐਮ ਸਾਹਿਬ ਤੇ ਸਾਰੀ ਬੀਜੇਪੀ ਨੂੰ, ਇਹ ਸਾਨੂੰ ਵੀ ਉਸੇ ਤਰ੍ਹਾਂ ਹੀ ਇੱਕ ਆਪਣੇ ਅੰਗ ਲੈ ਕੇ ਚੱਲੋ, ਇਸ ਹਿੰਦੁਸਤਾਨ ਦਾ ਅੰਗ ਲੈ ਕੇ ਚੱਲੋ ਪੰਜਾਬ ਨੂੰ। ਜੇ ਆਪਾਂ ਇਸ ਤੋਂ ਪਿੱਛੇ ਵੀ ਥੋੜਾ ਚੱਲ ਜਾਈਏ, ਜਦੋਂ ਆਜ਼ਾਦੀ ਤੋਂ ਪਿੱਛੇ ਵੀ ਜਾਈਏ, ਜਦੋਂ ਸਾਰੇ ਕਸ਼ਮੀਰੀ ਪੰਡਤ ਵੀ ਇਕੱਠੇ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਏ ਸੀਗੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਇਹ ਹਿੰਦੂ ਜਿੰਨਾ ਵੀ ਸਾਰਾ ਸਮਾਜ ਸੀ ਉਹਨੂੰ ਗਲ ਲਾਇਆ ਸੀਗਾ ਤੇ ਉਹਨਾਂ ਨੇ ਕਿਹਾ ਸੀ ਜਾਓ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇ ਮੈਂ ਮੁਸਲਮਾਨ ਧਰਮ ਜਿਹੜਾ ਵਾ ਉਹਨੂੰ ਧਾਰ ਲਾਂਗਾ ਤੇ ਅਸੀਂ ਵੀ ਸਾਰੇ ਜਣੇ ਬਣ ਜਾਂਗੇ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਜਾ ਕੇ ਸੀਸ ਕਟਾਇਆ ਸੀਗਾ। ਇਸ ਕਰਕੇ ਮੈਂ ਆਪ ਜੀ ਨੂੰ ਇਹੋ ਬੇਨਤੀ ਕਰਨੀ ਚਾਹੁੰਦਾ, ਸਾਰੀ ਬੀਜੇਪੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਜੋ ਪਗੜੀ ਹੈ ਇਹ ਸਾਨੂੰ ਸਾਡੇ ਗੁਰੂਆਂ ਵੱਲੋਂ ਸਾਡੇ ਸਿਰ ਦਾ ਤਾਜ ਹੈ। ਇਹ ਜੋ ਪਗੜੀ ਹੈ ਇਹ ਸਾਨੂੰ ਗੁਰੂਆਂ ਵੱਲੋਂ ਜਿਹੜੀ ਬਖਸ਼ੀ ਹੋਈ ਦਾਤ ਹੈ। ਮੈਂ ਇੱਥੇ ਪੀਐਮ ਸਾਹਿਬ ਨੂੰ ਇਹ ਵਾਲੀ ਬੇਨਤੀ ਕਰਨੀ ਚਾਹੁੰਦਾ, ਸਾਰੇ ਬੀਜੇਪੀ ਨੂੰ ਇਹ ਵਾਲੀ ਬੇਨਤੀ ਕਰਨੀ ਚਾਹੁੰਦਾ ਵੀ ਹਰ ਇੱਕ ਪਗੜੀਧਾਰੀ ਦਾ, ਹਰ ਇੱਕ ਪੰਜਾਬੀ ਦਾ, ਹਰ ਇੱਕ ਦਾ ਸਤਿਕਾਰ ਕਰੋ ਅਤੇ ਇਹਨਾਂ ਨੂੰ ਖਾਲਿਸਤਾਨੀ ਨਾ ਸਮਝੋ। ਮੈਂ ਇਹੋ ਬੇਨਤੀ ਕਰਨੀ ਚਾਹੁੰਦਾ, ਇਹਨਾਂ ਸਿੱਖਾਂ ਨੂੰ ਅੱਤਵਾਦੀ ਜਾਂ ਖਾਲਿਸਤਾਨੀ ਨਾ ਸਮਝਿਆ ਜਾਵੇ, ਇਹਨੂੰ ਹਿੰਦੁਸਤਾਨ ਦਾ ਅੰਗ ਸਮਝਿਆ ਜਾਵੇ। ਮੈਂ ਅੱਗੇ ਵੀ ਬੇਨਤੀ ਕੀਤੀ, ਫਿਰ ਦੁਬਾਰਾ ਬੇਨਤੀ ਕਰ ਦਿੰਦਾ ਵੀ ਇਹ ਪੰਜਾਬ ਨੂੰ, ਪੰਜਾਬੀਆਂ ਨੂੰ ਇੱਕ ਇਹ ਬੇਨਤੀ ਕਰਦਾ ਵੀ ਇਹ ਪਗੜੀਧਾਰੀ ਨੂੰ ਕੋਈ ਵੀ ਖਾਲਿਸਤਾਨੀ ਨਾ ਸਮਝਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।